ਪਹਿਲਾਂ ਤਾਂ ਜੀ ਅਸੀਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ Gurpreet Singh Banawali ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਤੁਸੀਂ ਵੀ ਦੇਖਦੇ ਹੋ ਤੇ ਅਸੀਂ ਵੀ ਰੋਜ਼ ਦੇਖਦੇ ਹਾਂ ਕਿ ਹਲਕੇ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਨਵਾਂ ਪ੍ਰੋਜੈਕਟ ਲਿਆਂਦਾ ਜਾਂਦਾ ਹੈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੀਏ, ਕੱਲ੍ਹ ਪਰਸੋਂ ਦੀ ਗੱਲ ਹੈ, ਕਰੋੜਾਂ ਰੁਪਈਆਂ ਦੀ ਲਾਗਤ ਨਾਲ ਜੋ ਸੜਕਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਉਸ ਦੇ ਨਾਲ ਹੀ ਮੇਨ ਜੋ ਮੈਂ ਕਹਿਣਾ ਇਹ ਸਾਡੀ ਮੁੱਖ ਮੰਗ ਸੀ, ਪਿਛਲੇ ਲੰਬੇ ਸਮੇਂ ਤੋਂ ਸਾਰਾ ਸ਼ਹਿਰ ਵੀ ਇਸ ਦੀ ਮੰਗ ਮੰਗ ਰਿਹਾ ਸੀ ਤੇ ਜੋ ਉਸ ਦਾ ਅਸੀਂ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਹਾਂ ਕਿ ਸਾਨੂੰ ਜੋ ਵੱਡੀ ਰਾਸ਼ੀ ਹੈ Sardulgarh ਨੂੰ ਦਿੱਤੀ ਗਈ ਹੈ। ਉਸ ਦੇ ਲਈ ਮੈਂ ਸਾਡੇ ਸਾਰੇ ਜਿੰਨੇ ਅਫਸਰ ਸਾਹਿਬਾਨ ਨੇ, ਮਨਜੀਤ ਸਿੰਘ ਜੀ ਖੜੇ ਨੇ ਸਾਡੇ ਐਸਡੀਓ ਸਾਹਿਬ, ਨਾਲ ਨਿਤਿਨ ਜੀ ਜਈ ਸਾਹਿਬ ਨੇ ਤੇ ਹੋਰ ਵੀ ਜਿੰਨੇ ਮੁਲਾਜ਼ਮ ਵੀਰ ਨੇ, ਇਹ ਸਮੇਂ-ਸਮੇਂ ਤੇ ਜੋ ਸ਼ਹਿਰ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਘਾਟ ਹੁੰਦੀ ਹੈ ਉਸ ਦੇ ਬਾਰੇ ਸਾਨੂੰ ਜਾਣੂ ਕਰਾਉਂਦੇ ਆ ਤੇ ਅਸੀਂ ਉਹ ਜੋ ਅੱਗੇ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਉਂਦੇ ਆ ਤੇ ਉਹ ਅੱਗੇ ਸਰਕਾਰ ਦੇ ਧਿਆਨ 'ਚ ਲਿਆ ਕੇ ਇਸ ਨੂੰ ਜੋ ਪੂਰਾ ਕਰਦੇ ਆ। ਜੋ ਇਹ ਵੱਡੀ ਰਾਸ਼ੀ ਹੈ Sardulgarh ਦੇ ਵਿੱਚ ਲਾਈ ਜਾਣੀ ਹੈ, ਜਿਸ ਦੇ ਵਿੱਚ ਲਗਭਗ ਪੰਦਰਾਂ ਟਰਾਂਸਫਾਰਮ ਨੇ, ਟਰਾਂਸਫਾਰਮ ਨਵੇਂ ਲਾਏ ਜਾਣੇ ਆ, ਜਿਸ ਦੇ ਵਿੱਚ ਗਿਆਰਾਂ ਵੱਡੇ ਕੀਤੇ ਜਾਣੇ ਆ। ਉਸ ਤੋਂ ਇਲਾਵਾ ਜੋ ਕਿ ਸਾਨੂੰ ਝੁਨੀਰ ਤੋਂ ਛਿਆਹਠ ਕੇ ਵੀ ਵਾਲੀ ਲਾਈਨ ਆਉਂਦੀ ਹੈ, ਉਸ ਦੀ ਜੋ ਸ਼ਮਤਾ ਹੈ ਉਹ ਵੀ ਆਪਣੀ ਲਾਈਨ ਦੀ ਵਧਾਈ ਜਾਣੀ ਹੈ। ਤੇ ਇੱਕ ਜੋ ਮੇਨ ਮੈਂ ਕਹਿਣਾ ਸਾਰਿਆਂ ਤੋਂ ਵੱਡਾ ਸਾਨੂੰ ਖੁਸ਼ੀ ਦੀ ਗੱਲ ਹੈ, ਸਾਡੇ ਗ੍ਰਿਡ ਦੇ ਵਿੱਚ ਇੱਕ ਜੋ ਵੱਡਾ ਟਰਾਂਸਫਾਰਮ ਹੈ ਉਸ ਦੀ ਜੋ ਕੰਪੈਸਿਟੀ ਹੈ ਹੋਰ ਵਧਾਈ ਜਾਣੀ ਹੈ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਗਰਮੀ ਦੇ ਵਿੱਚ ਆਉਣ ਵਾਲੀਆਂ ਜੋ ਦਿੱਕਤਾਂ ਨੇ ਉਹਨਾਂ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਜਾਤ ਮਿਲੂ।